ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. ਇੱਕ ਸਵਾਲ ਸੀ, ਕਹਿੰਦੇ ਜੇ ਕਿਸੇ ਦੇ ਉੱਪਰ, ਕਿਸੇ ਵੀ ਬੰਦੇ ਦੇ ਉੱਪਰ ਕ੍ਰਿਮੀਨਲ ਪਰਚਾ ਚੱਲਦਾ ਹੋਵੇ, FIR registered ਹੋਵੇ ਕਿਸੇ ਵੀ ਥਾਣੇ ਦੇ ਵਿੱਚ ਵੀ, ਉਹਨੇ ਬਾਹਰ ਜਾਣਾ ਹੋਵੇ, ਕਾਫੀਆਂ ਦੀ ਜਿਹੜੀ ਹੈਗੀ ਇੱਛਾ ਅੱਜ ਕੱਲ੍ਹ ਚੱਲਦੀ ਹੈ ਇਹ, ਕੀ ਇਹ ਪੋਸੀਬਲ ਹੈਗਾ? ਹਾਂ ਜੀ, ਬਿਲਕੁਲ ਪੋਸੀਬਲ ਹੈ। ਉਹਦੇ ਵਿੱਚ ਤੁਸੀਂ ਕੀ ਕਰਨਾ, ਜੇ ਮੰਨ ਲਓ ਕਿਸੇ ਵੀ ਕੋਈ ਸੈਕਸ਼ਨ ਦੇ ਵਿੱਚ ਤੁਹਾਡੇ ਉੱਤੇ FIR ਹੋਈ ਹੈ, ਤੁਹਾਨੂੰ ਬਾਹਰ ਜਾਣਾ ਕਿਸੇ ਜ਼ਰੂਰੀ ਕੰਮ, ਤਾਂ ਜਿਹੜੇ ਥਾਣੇ ਦੇ ਵਿੱਚ ਤੁਹਾਡੇ ਉੱਤੇ FIR ਹੋਈ ਹੋਈ ਹੈ, ਉੱਥੋਂ ਦੀ ਜਿਹੜੀ ਜੁਰਿਸਡਿਕਸ਼ਨ, ਉੱਥੋਂ ਦੇ ਮੈਜਿਸਟ੍ਰੇਟ ਦੇ ਲਵੇ ਇੱਕ ਐਪਲੀਕੇਸ਼ਨ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰੋ ਵੀ ਸਾਡਾ ਜਿਹੜਾ ਹੈਗਾ ਉੱਥੇ ਜਾਣਾ ਬਹੁਤ ਜ਼ਰੂਰੀ ਹੈ, ਠੀਕ ਹੈ, ਜਾਂ ਮੇਰਾ ਬੇਟੀ ਜਾਂ ਬੇਟਾ ਉੱਥੇ ਹੈਗਾ, ਜਾਂ ਕੋਈ ਸਾਨੂੰ ਉੱਥੇ ਪਰੇਸ਼ਾਨੀ ਹੈ, ਜਾਂ ਕੋਈ ਇਲਾਜ ਕਰਵਾਉਣਾ ਹੈ, ਤਾਂ ਉੱਥੋਂ ਦੀ ਜਿਹੜਾ ਵੀਜ਼ਾ ਫਾਰਮੈਲਿਟੀਜ਼ ਉਹ ਸਾਰੀਆਂ ਤੁਸੀਂ ਐਪਲੀਕੇਸ਼ਨ ਦੇ ਨਾਲ ਲਾਵੋ ਤੇ ਜਿਹੜੀ ਤੁਹਾਡੀ ਆਉਣ ਜਾਣ ਦੀਆਂ ਟਿਕਟਾਂ ਨੇ, ਠੀਕ ਹੈ, ਉਹ ਵੀ ਜ਼ਰੂਰ ਤੁਸੀਂ ਲਾਉਣੀਆਂ ਨੇ, ਤਾਂ ਕਰਕੇ ਜਿਹੜਾ ਹੈਗਾ ਮੈਜਿਸਟ੍ਰੇਟ ਨੂੰ ਇਹ ਹੋਵੇ ਵੀ ਬਈ ਹਾਂ, ਜਿਹੜਾ ਬੰਦਾ ਇਹ ਫਰਾਰ ਨਹੀਂ ਹੋਊਗਾ, ਇਹਦੀ ਰਿਸਪੌਂਸਿਬਿਲਟੀ 100% ਬਣਦੀ ਆਉਣ ਦੀ। ਤੇ ਬਾਕੀ ਜਿਹੜੀ ਪਾਵਰ ਹੈ ਇਹ ਪਰਮਿਸ਼ਨ ਦੇਣ ਦੀ, ਇਹ ਮੈਜਿਸਟ੍ਰੇਟ ਦੇ ਉੱਪਰ ਹੀ ਡਿਪੈਂਡ ਕਰੂਗੀ ਵੀ ਤੁਹਾਨੂੰ ਬਾਹਰ ਜਾਣ ਲਈ ਆਗਿਆ ਦੇਣੀ ਹੈ ਕਿ ਨਹੀਂ ਦੇਣੀ। ਬਟ ਹਾਂ, ਕ੍ਰਿਮੀਨਲ ਪਰਚਾ ਹੋਇਆ, ਕਾਫੀ ਜਣੇ ਕਹਿ ਦਿੰਦੇ ਨੇ ਵੀ ਬੰਦਾ ਬਾਹਰ ਨਹੀਂ ਆ ਸਕਦਾ, ਤਾਂ ਐਸਾ ਕੁਝ ਨਹੀਂ ਹੈਗਾ। ਤਾਂ ਤੁਸੀਂ ਐਪਲੀਕੇਸ਼ਨ ਲਾ ਕੇ ਇੱਕ ਵਾਰ ਕੋਸ਼ਿਸ਼ ਜ਼ਰੂਰ ਕਰ ਸਕਦੇ ਹੋ ਮੈਜਿਸਟ੍ਰੇਟ ਤੋਂ ਪ੍ਰਵਾਨਗੀ ਲੈਣ ਦੀ। Thank you so much.